ਇਹ ਮੇਰੇ ਤੋਂ ਪਹਿਲਾਂ ਹੀ ਰੰਜਿਸ਼ ਰੱਖਦੇ ਸੀ, ਜਦੋਂ ਮੈਂ ਡਿਊਟੀ ਕਰਦਾ ਜਾਂ ਕੋਈ ਪ੍ਰੋਗਰਾਮ ਕਰਦੇ ਸੀਗੇ ਤੇ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦੇ ਆ ਰਹੇ ਨੇ।
ਪੰਚਾਇਤ ਦੇ ਖੇਤ ਦੇ ਵਿੱਚੋਂ ਲਾਭ ਸਿੰਘ ਤੇ ਉਹਦੇ ਪਰਿਵਾਰ ਵੱਲੋਂ ਗੁੰਡਾਗਰਦੀ ਕਰਦੇ ਹੋਏ ਸੱਠ ਸੱਤਰ ਬੂਟਿਆਂ ਦਾ ਕਤਲ ਕਰ ਦਿੱਤਾ ਗਿਆ।
ਜਿੱਥੇ ਮੈਂ ਬਰਾਂਡਾ ਪਾ ਰਿਹਾ ਸੀ, ਉਹਦੇ ਨਾਲ ਮੈਂ ਪਪੂਲਰ ਲਾਈ ਸੀ ਚਾਰ ਪੰਜ ਸਾਲ ਤੋਂ, ਤਾਂ ਉਹ ਪਟਾ ਰਿਹਾ ਸੀਗਾ, ਤਾਂ ਕੱਲ ਮਨਜੀਤ ਸਿੰਘ ਤੇ ਦੀਦਾਰ ਸਿੰਘ ਤੇ ਬੂਟਾ ਸਿੰਘ ਸਰਪੰਚ, ਠੀਕ ਹੈ ਜੀ, ਇਹ ਆਏ ਨੇ, ਘਰਦਿਆਂ ਨੂੰ ਗਾਲੀ ਗਲੋਚ ਕਰਕੇ ਗਏ ਨੇ, ਵੀਡੀਓ ਬਣਾ ਕੇ ਗਏ ਨੇ ਜੀ।
ਇਹਨਾਂ ਨੇ ਅਚਾਨਕ ਹਮਲਾ ਕਰ ਦਿੱਤਾ। ਹਮਲਾ ਕਰਕੇ ਸਾਡੇ ਤੇ ਅ- ਅਜਿਹੀਆਂ ਸੱਟਾਂ ਮਾਰੀਆਂ, ਪੰਚ ਮਾਰਿਆ, ਮ- ਮਨਜੀਤ ਸਿੰਘ ਦੇ ਸਿਰ ਵਿੱਚ ਪੰਚ ਮਾਰਿਆ, ਜਿਸ ਦੇ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ।
ਗਾਲੀ ਗਲੋਚ ਕਰਦੇ ਸਮੇਂ ਸਾਡੀ ਹੱਥੋਂ ਪਾਈ ਹੋਈ, ਨਾ ਇਹਨਾਂ ਨੇ ਮੇਰੇ ਕੋਈ ਸੱਟ ਮਾਰੀ ਹੈ ਕਿਰਚ ਕੁਰਚ, ਨਾ ਮੈਂ ਇਹਨਾਂ ਦੇ ਮਾਰੀ ਹੈ। ਠੀਕ ਹੈ ਜੀ, ਝਗੜਾ ਕਰਦੇ ਆ ਇੱਟਾਂ ਤੇ ਗਿਰ ਪਏ ਨੇ, ਮੈਂ ਵੀ ਇੱਟਾਂ ਤੇ ਗਿਰਿਆ, ਮੇਰੇ ਵੀ ਇਹਨਾਂ ਦਾ ਕੜਾ ਲੱਗਿਆ ਜੀ। ਕੋਈ ਨਾਰਮਲ ਲੜਾਈ ਹੋਈ ਹੈ।
ਇਹਨਾਂ ਨੇ ਜੀ ਇਹਨਾਂ ਦੇ ਅ, ਹਮਲਾ ਕਰਤਾ, ਸੱਟ ਕੁੱਟਮਾਰ ਕੀਤੀ, ਸੱਟ ਮਾਰ ਸੱਟਾਂ ਸੁੱਟਾਂ ਮਾਰੀਆਂ।
ਇਹ ਆਪਸ ਦੇ ਵਿੱਚ ਇਹਨਾਂ ਦੀ ਉੱਥੇ ਪਿੰਡ ਦੇ ਵਿੱਚ ਕੋਈ ਮਤਲਬ ਕਿ ਲੜਾਈ ਵਗੈਰਾ ਹੋਈ ਆ, ਝਗੜਾ ਇਹਨਾਂ ਦਾ ਹੋਇਆ, ਇੱਕ ਦੂਜੇ ਤੇ ਮਤਲਬ ਪਾਰਟੀ ਇਲਜ਼ਾਮ ਲਾ ਰਹੀਆਂ ਵੀ ਸੱਟਾਂ ਮਾਰੀਆਂ ਨੇ।
ਇਹ ਅਹ, ਸ਼ਿਕਾਇਤ ਆਈ ਹੈ ਜੀ ਕੋਈ ਦਰਖਤਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ।
MACHHIWARA ਸਾਹਿਬ ਦੇ ਨੇੜਲੇ ਪਿੰਡ ਸ਼ਤਾਬਗੜ੍ਹ ਵਿੱਚ ਪੰਚਾਇਤੀ ਜ਼ਮੀਨ 'ਚ ਲੱਗੇ ਦਰਖਤ ਕੱਟਣ ਨੂੰ ਲੈ ਕੇ ਦੋ ਧਿਰਾਂ ਵਿੱਚ ਖੂਨੀ ਝੜਪ ਹੋਈ ਹੈ, ਜਿਸ ਵਿੱਚ ਮਨਜੀਤ ਸਿੰਘ ਤੇ ਜਤਿੰਦਰ ਸਿੰਘ ਜ਼ਖਮੀ ਹੋ ਗਏ। ਪਿੰਡ ਦੇ ਸਾਬਕਾ ਸਰਪੰਚ ਬੂਟਾ ਸਿੰਘ ਨੇ ਦੱਸਿਆ ਕਿ ਪੰਚਾਇਤੀ ਜ਼ਮੀਨ ਵਿੱਚ ਕਰੀਬ ਪੰਜਾਹ ਤੋਂ ਵੱਧ ਬੂਟੇ ਪਪੂਲਰ ਦੇ ਲੱਗੇ ਹੋਏ ਸਨ, ਜਿਨ੍ਹਾਂ ਨੂੰ ਪਿੰਡ ਦੇ ਇੱਕ ਪਰਿਵਾਰ ਵੱਲੋਂ ਕੱਟਣਾ ਸ਼ੁਰੂ ਕਰ ਦਿੱਤਾ। ਇਸ ਪੰਚਾਇਤੀ ਜ਼ਮੀਨ 'ਚ ਲੱਗੇ ਦਰਖਤਾਂ ਨੂੰ ਕੱਟਣ ਤੋਂ ਰੋਕਣ ਲਈ ਜਦੋਂ ਉਹ ਮੌਕੇ ਤੇ ਗਏ ਤਾਂ ਉਹ ਨਾ ਰੁਕੇ। ਉਹਨਾਂ ਇਸ ਸੰਬੰਧੀ ਪਿੰਡ ਦੇ ਪੰਚਾਇਤ ਸਕੱਤਰ ਅਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਕਿ ਇਨ੍ਹਾਂ ਦਰਖਤਾਂ ਦੀ ਕਟਾਈ ਰੋਕੀ ਜਾਵੇ। ਉਹਨਾਂ ਦੱਸਿਆ ਕਿ ਅੱਜ ਜਦੋਂ ਪਿੰਡ ਦਾ ਪੰਚਾਇਤ ਸਕੱਤਰ ਦਰਖਤ ਕੱਟਣ ਦਾ ਮੌਕਾ ਦੇਖਣ ਪਿੰਡ ਪੁੱਜਾ ਤਾਂ ਉੱਥੇ ਦਰਖਤ ਕੱਟਣ ਵਾਲਿਆਂ ਨੇ ਉਹਨਾਂ ਨੂੰ ਗਾਲੀ ਗਲੋਚ ਕੀਤਾ। ਸਾਬਕਾ ਸਰਪੰਚ ਬੂਟਾ ਸਿੰਘ ਨੇ ਦੋਸ਼ ਲਗਾਇਆ ਕਿ ਪਿੰਡ ਦੇ ਵਾਸੀ ਦਲੇਰ ਸਿੰਘ ਤੇ ਮਨਜੀਤ ਸਿੰਘ ਮੌਕੇ ਵੱਲ ਆ ਰਹੇ ਸਨ ਤਾਂ ਦਰਖਤ ਕੱਟਣ ਵਾਲਿਆਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ। ਉਹਨਾਂ ਕਿਹਾ ਕਿ ਛੇ ਤੋਂ ਸੱਤ ਵਿਅਕਤੀ, ਜਿਨ੍ਹਾਂ ਵਿੱਚ ਔਰਤਾਂ ਵੀ ਸ਼ਾਮਲ ਸਨ, ਜਿਨ੍ਹਾਂ ਨੇ ਇਹ ਹਮਲਾ ਕੀਤਾ। ਇਸ ਹਮਲੇ ਵਿੱਚ ਮਨਜੀਤ ਸਿੰਘ ਦੇ ਕਾਫੀ ਸੱਟਾਂ ਲੱਗੀਆਂ, ਜੋ ਲਹੂ ਲੁਹਾਨ ਹੋ ਗਿਆ, ਜਦਕਿ ਦੀਦਾਰ ਸਿੰਘ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਜ਼ਖਮੀ ਮਨਜੀਤ ਸਿੰਘ ਨੂੰ ਇਲਾਜ ਲਈ ਸਮਰਾਲਾ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਸਾਬਕਾ ਸਰਪੰਚ ਨੇ ਦੱਸਿਆ ਕਿ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਅਤੇ ਉਸ ਵਿੱਚ ਲੱਗੇ ਬੂਟੇ ਕੱਟ ਕੇ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਜਿਨ੍ਹਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੀ ਧਿਰ ਦੇ ਜ਼ਖਮੀ ਜਤਿੰਦਰ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜਤਿੰਦਰ ਸਿੰਘ, ਸਨ of Dhian Singh, ਵਾਸੀ ਪਿੰਡ ਸ਼ਤਾਬਗੜ੍ਹ।
ਕੀ ਮਾਮਲਾ ਜਿਹੜਾ ਤੁਹਾਡਾ ਹੈਗਾ ਲੜਾਈ ਝਗੜੇ ਦਾ?
ਇਹਦੀ ਮਾਮਲਾ ਮੈਂ ਸੱਤ ਅੱਠ ਸਾਲ ਤੋਂ ਮੈਂ ਲੁਧਿਆਣੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਤੇ ਆਪਣੇ ਜਿਹੜੇ ਮਨਜੀਤ ਸਿੰਘ ਨੇ, ਇਹ ਵੀ ਗ੍ਰੰਥੀ ਸਿੰਘ ਨੇ, ਤੇ ਆਪਣੇ ਦੀਦਾਰ ਸਿੰਘ, ਇਹ ਵੀ ਗ੍ਰੰਥੀ ਸਿੰਘ ਹੈ ਜੀ। ਗੁਰਨਾਮ ਸਿੰਘ ਸਨ of Ajmer Singh, ਇਹ ਵੀ ਗ੍ਰੰਥੀ ਸਿੰਘ ਹੈ ਜੀ। ਇਹ ਮੇਰੇ ਤੋਂ ਪਹਿਲਾਂ ਹੀ ਰੰਜਿਸ਼ ਰੱਖਦੇ ਸੀ, ਜਦੋਂ ਮੈਂ ਡਿਊਟੀ ਕਰਦਾ ਜਾਂ ਕੋਈ ਪ੍ਰੋਗਰਾਮ ਕਰਦੇ ਸੀਗੇ, ਤੇ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦੇ ਆ ਰਹੇ ਨੇ।
ਕਿਸ ਕਾਰਨ?
ਕਿ ਮੰਨ ਲਓ ਵੈਸੇ ਜਿੱਦਾਂ ਪਾਠੀ ਸਿੰਘ ਆਪਾਂ ਜਾਂ ਕੋਈ ਪ੍ਰੋਗਰਾਮ ਕਰਦੇ ਜਾਂ ਕੋਈ ਡਿਊਟੀ, ਰੰਜਿਸ਼ ਰੱਖਦੇ ਨੇ ਕੋਈ ਨਾ ਕੋਈ ਲੜਾਈ ਝਗੜਾ। ਫਿਰ ਮੈਂ ਆਪਣਾ ਇੱਕ ਤਰੀਕ ਨੂੰ ਆਇਆ ਜੀ ਆਪਣਾ ਇੱਥੇ ਪਿੰਡ ਵਿੱਚ ਸ਼ਤਾਬਗੜ੍ਹ ਆਪਣਾ ਕੰਮ ਕਾਰ ਸ਼ੁਰੂ ਕਰਨ ਵਾਸਤੇ, ਤੇ ਜਿੱਥੇ ਮੈਂ ਬਰਾਂਡਾ ਪਾ ਰਿਹਾ ਸੀ ਉਹਦੇ ਨਾਲ ਮੈਂ ਪਪੂਲਰ ਲਾਏ ਸੀ ਚਾਰ ਪੰਜ ਸਾਲ ਤੋਂ, ਤਾਂ ਉਹ ਪਟਾ ਰਿਹਾ ਸੀਗਾ। ਤਾਂ ਕੱਲ ਮਨਜੀਤ ਸਿੰਘ ਤੇ ਦੀਦਾਰ ਸਿੰਘ ਤੇ ਬੂਟਾ ਸਿੰਘ ਸਰਪੰਚ, ਠੀਕ ਹੈ ਜੀ, ਇਹ ਆਏ ਨੇ, ਘਰਦਿਆਂ ਨੂੰ ਗਾਲੀ ਗਲੋਚ ਕਰਕੇ ਗਏ ਨੇ, ਵੀਡੀਓ ਬਣਾ ਕੇ ਗਏ ਨੇ ਜੀ। ਤਾਂ ਘਰਦਿਆਂ ਨੇ ਮੈਨੂੰ ਦੱਸਿਆ ਜੀ ਮੈਂ ਇੱਟਾਂ ਲੈਣ ਗਿਆ ਸੀਗਾ। ਤੇ ਅੱਜ ਜਦੋਂ ਵੀਡੀਓ ਸਾਹਿਬ ਮੌਕੇ ਤੇ ਆਏ ਨੇ ਜੀ, ਮੌਕਾ ਦੇਖ ਰਹੇ ਸੀਗੇ, ਇਹ ਬੂਟਾ ਸਿੰਘ, ਮਨਜੀਤ ਸਿੰਘ, ਗੁਰਨਾਮ ਸਿੰਘ, ਇਹਨਾਂ ਨੇ ਆ ਕੇ ਮੰਨ ਲਓ ਗਾਲੀ ਗਲੋਚ ਫਿਰ ਕਰਨਾ ਸ਼ੁਰੂ ਕੀਤਾ। ਗਾਲੀ ਗਲੋਚ ਕਰਦੇ ਸਮੇਂ ਸਾਡੀ ਹੱਥੋਂ ਪਾਈ ਹੋਈ, ਨਾ ਇਹਨਾਂ ਨੇ ਮੇਰੇ ਕੋਈ ਸੱਟ ਮਾਰੀ ਹੈ ਕਿਰਚ ਕੁਰਚ, ਨਾ ਮੈਂ ਇਹਨਾਂ ਦੇ ਮਾਰੀ ਹੈ। ਠੀਕ ਹੈ ਜੀ, ਝਗੜਾ ਕਰਦੇ ਆ ਇੱਟਾਂ ਤੇ ਗਿਰ ਪਏ ਨੇ, ਮੈਂ ਵੀ ਇੱਟਾਂ ਤੇ ਗਿਰਿਆ, ਮੇਰੇ ਵੀ ਇਹਨਾਂ ਦਾ ਕੜਾ ਲੱਗਿਆ ਜੀ। ਕੋਈ ਨਾਰਮਲ ਲੜਾਈ ਹੋਈ ਹੈ, ਠੀਕ ਹੈ ਜੀ, ਤੇ ਜਾਣੀ ਕਿ ਗਲਤ ਬੋਲਦੇ ਆ। ਠੀਕ ਹੈ, ਜਿਹੜਾ ਮਨਜੀਤ ਸਿੰਘ ਹੈ।
ਜਿਹੜੇ ਤੁਸੀਂ ਪਾਪੂਲਰ ਲਾਏ ਨੇ, ਉਹ ਤੁਸੀਂ ਆਪਣੀ ਜ਼ਮੀਨ 'ਚ ਲਾਏ ਨੇ ਪੰਚਾਇਤੀ?
ਹਾਂਜੀ, ਨਹੀਂ, ਇਹ ਪੰਚਾਇਤੀ ਜ਼ਮੀਨ 'ਚ ਹੈ ਜੀ। ਸਾਰਿਆਂ ਦੇ ਇੱਕ ਸੌ ਤੀਹ ਘਰ ਨੇ ਜੀ ਆਪਣੇ ਕਲੋਨੀ ਦੇ ਵਿੱਚ।
ਸ਼ਤਾਬਗੜ੍ਹ।
ਦੀਦਾਰ ਸਿੰਘ ਨੇ ਆਪਣੇ ਘਰੋਂ ਵੀ ਪਟਾਏ ਨੇ, ਹੋਰ ਵੀ ਘਰਾਂ ਦੇ ਕਈਆਂ ਨੇ ਆਪਣੇ ਪੱਟੇ ਨੇ ਜੀ ਪਪੂਲਰ, ਤੇ ਅਸੀਂ ਵੀ ਆਪਣੇ ਮੰਨ ਲਓ ਬਰਾਂਡਾ ਪਾਉਣ ਵਾਸਤੇ ਆਪਾਂ ਉਹ ਪਪੂਲਰ ਪਟਾ ਲਏ ਨੇ ਜੀ। ਠੀਕ ਹੈ, ਜਿਹੜਾ ਮਨਜੀਤ ਸਿੰਘ ਜੀ ਤੇ ਤਿੰਨ ਸੌ ਛੇ ਦਾ ਪਰਚਾ ਜੀ, ਠੀਕ, ਇੱਕ ਇੱਕ ਹੋਰ ਪਰਚਾ ਜੀ। ਜਿਹੜਾ ਆਪਣੇ ਬੂਟਾ ਸਿੰਘ ਸਰਪੰਚ ਹੈ ਜੀ, ਜਿਹੜੇ ਸਾਡੇ ਸਰਪੰਚ ਸਾਹਿਬ ਸੀ ਧਰਮਪਾਲ ਸਿੰਘ, ਉਹਨਾਂ ਨੇ ਸੁਸਾਈਡ ਇਹਨਾਂ ਕਰਕੇ ਕੀਤਾ ਜੀ। ਜੋ ਵੀ ਉਹ ਬਿਆਨ ਹੋਏ ਨੇ ਇਹਨਾਂ ਦੇ ਸਭ ਕੁਝ ਹੋਇਆ, ਪਰ ਇਹ ਜਦੋਂ ਵੀ ਆਣਾ ਗਲਤ ਗਾਲੀ ਗਲੋਚ ਕਰਨਾ, ਜਾਂ ਜਦੋਂ ਆਪਣੇ ਵੀਡੀਓ ਸਾਹਿਬ ਆ ਗਏ ਨੇ ਜੀ, ਉਹ ਮੌਕਾ ਦੇਖ ਰਹੇ ਨੇ, ਇਹਨਾਂ ਦਾ ਆਉਣ ਦਾ ਮਤਲਬ ਹੀ ਨਹੀਂ ਸੀ ਜੀ। ਵੀਡੀਓ ਸਾਹਿਬ ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ, ਠੀਕ ਹੈ, ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ। ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ ਪੱਚੀ ਤਰੀਕ ਨੂੰ, ਅਸੀਂ ਵੀ ਦੇ ਕੇ ਆਏ, ਪਰ ਜੋ ਵੀ ਹੈਗੀ ਵੀਡੀਓ ਸਾਹਿਬ ਸਾਡੇ ਤੇ ਕਰਨ ਕਾਰਵਾਈ, ਪਰ ਇਹਨਾਂ ਦਾ ਕੋਈ ਬੋਲਣ ਦਾ ਫਰਜ਼ ਨਹੀਂ ਜਾਂ ਸਾਡੇ ਆ ਕੇ ਘਰੇ ਬੋਲਣ ਦਾ, ਗਾਲੀ ਗਲੋਚ ਕਰਨ ਦਾ ਜੀ।
ਜੇ ਆਪਾਂ ਗੱਲ ਕਰੀਏ, ਵੀਡੀਓ ਜਦੋਂ ਗਏ ਨੇ ਉੱਥੇ ਤੁਹਾਡੇ ਇੱਥੇ ਸੈਕਟਰੀ ਸਾਹਿਬ ਗਏ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਵੀ?
ਹਾਂਜੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਜੀ, ਉਹਨਾਂ ਨੂੰ ਵੀ ਦੱਸਿਆ ਸੀ ਇੱਕ ਸੌ ਤੀਹ ਘਰ ਨੇ ਜੀ, ਪਰ ਇਹਨਾਂ ਦਾ ਉੱਥੇ ਆਉਣ ਦਾ ਮਤਲਬ ਨਹੀਂ ਸੀ ਜਾਂ ਉੱਥੇ ਗਾਲੀ ਗਲੋਚ ਕਰਨਾ।
ਸਾਰਾ ਪਿੰਡ ਹੀ ਤੁਹਾਡਾ ਪਾਪੂਲਰ ਲਾ ਰਿਹਾ?
ਹਾਂਜੀ, ਪਪੂਲਰ ਜਿਹੜੇ ਆਪਣੇ ਡੇਰੇ 'ਚ ਨੇ, ਕਈ ਦਰਖਤ ਲੱਗਦੇ, ਕਈਆਂ ਦੇ ਡੇਕਾਂ ਲੱਗੀਆਂ, ਕਈਆਂ ਦੇ ਪਪੂਲਰ ਲੱਗੇ ਨੇ, ਆਪਣੀ ਲੋੜ ਮੁਤਾਬਕ ਸਾਰੇ ਪਟਾ ਲੈਂਦੇ ਨੇ, ਸਾਰਿਆਂ ਨੇ ਪਟਾਏ ਨੇ ਕਈ ਘਰਾਂ 'ਚ, ਸਾਡੇ ਤੇ ਇਕੱਲਿਆਂ ਤੇ ਕਿਉਂ?
ਤੇ ਹੁਣ ਮੰਗ ਕੀ ਮੰਗ ਕੀ ਕਰਦੇ?
ਆਪੇ ਹੀ ਹੈ ਜੀ, ਜੋ ਵੀ ਇਨਸਾਫ ਚਾਹੀਦਾ ਸਾਨੂੰ, ਠੀਕ ਹੈ, ਗਾਲੀ ਗਲੋਚ ਜੋ ਵੀ ਕੀਤਾ ਇਹਨਾਂ ਦਾ। ਬਾਕੀ ਅਸੀਂ ਜੇ ਕੋਈ ਵੀ ਕਿਰਚ ਨਹੀਂ ਮਾਰੀ ਜੀ ਜਾਂ ਕੋਈ ਵੀ ਇਦਾਂ ਦਾ ਕੁਝ ਨਹੀਂ ਹੋਇਆ।
ਠੀਕ।
ਕੀ ਨਾਮ ਹੈ ਤੁਹਾਡਾ ਜੀ?
ਬੋਲੀ ਜੀ। ਭਾਈ ਦੀਦਾਰ ਸਿੰਘ।
ਆ ਕਿਹੜਾ ਪਿੰਡ ਹੈ ਜੀ?
ਪਿੰਡ ਸ਼ਤਾਬਗੜ੍ਹ ਜੀ।
ਕੀ ਮਾਮਲਾ ਹੋਇਆ, ਤੁਸੀਂ ਸਿਵਲ ਹਸਪਤਾਲ ਸਮਰਾਲਾ ਪਹੁੰਚੇ?
ਸਰ, ਅ- ਪੰਚਾਇਤ ਦੇ ਖੇਤ ਦੇ ਵਿੱਚੋਂ ਲਾਭ ਸਿੰਘ ਤੇ ਉਹਦੇ ਪਰਿਵਾਰ ਵੱਲੋਂ ਗੁੰਡਾਗਰਦੀ ਕਰਦੇ ਹੋਏ ਸੱਠ ਸੱਤਰ ਬੂਟਿਆਂ ਦਾ ਕਤਲ ਕਰ ਦਿੱਤਾ ਗਿਆ ਤੇ ਅਸੀਂ ਉਸ ਦੇ ਸਬੰਧ ਵਿੱਚ ਬੂਟਾ ਸਿੰਘ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਚੌਂਕੀ ਦੀ ਦਰਖਾਸਤ ਕੀਤੀ, ਥਾਣੇ ਆ ਕੇ ਦਰਖਾ- ਦਰਖਾਸਤ ਕੀਤੀ, ਜਿਸ ਦੇ ਸਬੰਧ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਵੀਡੀਓ ਮਹਿਕਮੇ ਵਾਲੇ ਮੌਕਾ ਦੇਖਣ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਭਾਈ ਆ ਕੇ ਮੌਕਾ ਦਿਖਾ ਦਿਓ। ਅਸੀਂ ਮੌਕਾ ਦਿਖਾਣ ਗਏ ਤੇ ਲਾਭ ਸਿੰਘ ਦੇ ਮੁੰਡੇ ਗਾਗਾ ਤੇ ਗੁਰਪ੍ਰੀਤ ਸਿੰਘ, ਉਹਦਾ ਭਤੀਜਾ ਲਾਭ ਸਿੰਘ ਦਾ, ਤੇ ਤਰਲੋਚਨ ਸਿੰਘ ਤੇ ਇੱਕ ਕੁਲਵਿੰਦਰ ਸਿੰਘ ਕਾਲਾ, ਇੱਕ ਸਰਬਜੀਤ ਸਿੰਘ ਤੇ ਇੱਕ ਇੱਕ ਦੋ ਬੰਦੇ ਸੀ ਕਿ ਆਪਣੇ ਲੇਬਰ ਵਾਲੇ। ਇਹਨਾਂ ਨੇ ਅਚਾਨਕ ਹਮਲਾ ਕਰ ਦਿੱਤਾ। ਹਮਲਾ ਕਰਕੇ ਸਾਡੇ ਤੇ ਇਹ ਅਜਿਹੀਆਂ ਸੱਟਾਂ ਮਾਰੀਆਂ, ਪੰਚ ਮਾਰਿਆ, ਮ- ਮਨਜੀਤ ਸਿੰਘ ਦੇ ਸਿਰ ਵਿੱਚ ਪੰਚ ਮਾਰਿਆ, ਜਿਸ ਦੇ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ। ਤੇ ਇੱਕ ਨੇ ਮਨਜੀਤ ਸਿੰਘ ਦੇ ਛਾਤੀ ਤੇ ਵਾਰ ਕੀਤਾ ਜੀ, ਕਿਰਪਾਨ ਮਾਰੀ ਛੋਟੀ, ਤੇ ਉਹਦੇ ਨਾਲ ਵੀ ਉਹਨਾਂ ਦੇ ਛਾਤੀ ਤੇ ਜ਼ਖਮ ਬਹੁਤ ਜ਼ਿਆਦਾ ਹੋ ਗਿਆ ਹੈ।
ਹਮਲਾ ਕਰਨ ਵਾਲੇ ਕਿਹੜੇ ਪਿੰਡ ਦੇ ਸੀ?
ਪਿੰਡ ਸ਼ਤਾਬਗੜ੍ਹ ਦੇ ਹੀ ਹੈ ਜੀ, ਜਿਹਨਾਂ ਬੂਟੇ ਪੱਟੇ ਆ ਜੀ।
ਕਾਰਨ ਕੀ ਹੈ ਬੂਟੇ ਪੱਟਣ ਦਾ, ਕਿਉਂ ਪੱਟੇ ਉਹਨਾਂ?
ਬਾਜੀ ਧੱਕਾ ਗੁੰਡਾਗਰਦੀ ਹੈ ਜੀ।
ਇਹ ਪਲਾਟ ਕਿਹਦਾ ਹੈ, ਸਰਕਾਰੀ ਹੈ?
ਪੰਚਾਇਤ ਦਾ ਪਲਾਟ ਆ ਜੀ।
ਇਹ ਕਦੋਂ ਦੀ ਘਟਨਾ ਜੀ ਇਹ?
ਇਹ ਅੱਜ ਦੀ ਘਟਨਾ ਜੀ।
ਅੱਜ ਦੀ?
ਹਾਂਜੀ।
ਤੇ ਜਿਹੜੀਆਂ ਅਹ, ਸੱਟਾਂ ਵੱਜੀਆਂ ਨੇ, ਉਹ ਤੁਹਾਡੇ ਕੀ ਲੱਗਦੇ?
ਉਹ ਮਾਮਾ ਜੀ ਆਪਣੇ।
ਕਿੰਨੀ ਕੀ ਉਮਰ ਹੈ ਜੀ ਉਹਨਾਂ ਦੀ?
ਤਕਰੀਬਨ ਬਿਆਲੀ ਤਰਤਾਲੀ ਤਰਤਾਲੀ ਸਾਲ ਹੈ ਜੀ।
ਕਿੱਥੇ ਕਿੱਥੇ ਸੱਟਾਂ ਨੇ?
ਇੱਕ ਸਿਰ 'ਚ ਹੈ ਜੀ, ਇੱਥੇ ਮੱਥੇ ਤੇ ਉੱਪਰ ਕਾਫੀ ਡੂੰਘੀ ਸੱਟ ਹੈ ਜੀ, ਇੱਕ ਛਾਤੀ ਤੇ ਦਿਲ ਵਾਲੇ ਪਾਸੇ ਲੱਗੀ ਹੈ ਜੀ।
ਅਹ, ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਇੱਕ ਤਾਂ ਉਹਨਾਂ ਨੇ ਸਰ ਅਹ, ਆਉਂਦੇ ਸਾਨੂੰ ਢਾਹ ਲਿਆ ਜੀ। ਇੱਕ ਮਨਜੀਤ ਸਿੰਘ ਦੇ ਉਹਨਾਂ ਸਿਰ ਤੇ ਐਸਾ ਦੱਬ ਕੇ ਪੰਚ ਮਾਰਿਆ ਜੀ ਬਹੁਤ ਜ਼ਿਆਦਾ ਜ਼ੋਰ ਕੇ, ਜਿਹਦੇ ਨਾਲ ਡੂੰਘਾ ਜ਼ਖਮ ਹੋ ਗਿਆ ਜੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਇੱਕ ਪੰਚ ਪਾਇਆ ਹੋਇਆ ਸੀਗਾ ਜੀ, ਇੱਕ ਕਿਰਪਾਨ ਸੀ ਛੋਟੀ ਜੀ।
ਹੂੰ।
ਹਾਂਜੀ।
ਦਰਖਤ ਕਿੰਨੇ ਪੱਟੇ ਗਏ?
ਸੱਠ ਸੱਤਰ ਬੂਟੇ ਪੱਟੇ ਗਏ ਆ ਜੀ।
ਵਣ ਵਿਭਾਗ ਨੂੰ ਇਸ ਬਾਰੇ ਅਹ, ਇਤਲਾਹ ਕੀਤੀ ਹੈ ਤੁਹਾਨੂੰ?
ਇਹ ਜੀ ਵੀਡੀਓ ਵਿਭਾਗ ਦੇ ਅੰਡਰ ਆਉਂਦੀ ਹੈ ਜੀ, ਪੰਚਾਇਤ ਦੇ ਅੰਡਰ ਆਉਂਦੀ ਹੈ ਜੀ, ਤੇ ਪੰਚਾਇਤ ਦੇ ਜੀ ਮਾਲਕ ਹੁੰਦੀ ਹੈ, ਵੀਡੀਓ ਦਫ਼ਤਰ ਮਾਲਕ ਹੁੰਦਾ ਜੀ। ਤੇ ਅਸੀਂ ਵੀਡੀਓ ਦਫ਼ਤਰ ਨੂੰ ਸੂਚਨਾ ਕਰਤੀ, police ਨੂੰ ਵੀ ਸੂਚਨਾ ਕਰ ਦਿੱਤੀ ਹੈ ਤੇ police ਨੇ ਤਕਰੀਬਨ ਕਹਿੰਦੀ ਹੈ ਜੀ ਅਸੀਂ ਪਹਿਲੇ ਦੇਖਾਂਗੇ ਕਿ ਵੀ ਇਹ ਜ਼ਮੀਨ ਲਾਭ ਸਿੰਘ ਦੀ ਹੈ ਜਾਂ ਪੰਚਾਇਤ ਦੀ ਹੈ। ਜਦ ਕਿ ਅਸੀਂ ਕਿਹਾ ਵੀ ਵੀ ਅਸੀਂ ਇਸ ਸੰਬੰਧੀ ਆਪਣਾ ਐਫੀਡੇਵਿਟ ਦਿੰਦੇ ਹਾਂ ਕਿ ਜ਼ਮੀਨ ਪੰਚਾਇਤ ਦੀ ਹੈ, ਜੇਕਰ ਲਾਭ ਸਿੰਘ ਦੀ ਨਿਕਲੀ ਸਾਡੇ ਤੇ ਪਰਚਾ ਕਰ ਦਿਓ ਜੀ।
ਹੂੰ।
ਤੇ ਫਿਰ ਵੀ ਤਕਰੀਬਨ ਪਤਾ ਨਹੀਂ ਕੀ ਗੱਲ ਹੈ, ਉਹਨਾਂ ਤੇ ਕਿਹੜਾ ਪ੍ਰੈਸ਼ਰ ਹੈ ਜੀ ਐਸਐਚਓ ਤੇ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਕੀ ਕੋਈ ਪੁਰਾਣੀ ਰੰਜਿਸ਼ ਵੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਜੀ, ਪੁਰਾਣੀ ਰੰਜਿਸ਼ ਨਹੀਂ ਹੈਗੀ ਜੀ। ਸਿਰਫ ਅਸੀਂ ਬੂਟੇ ਲਗਾ ਰਹੇ ਹਾਂ ਜੀ ਪਿੰਡ ਵਿੱਚ ਵਾਤਾਵਰਨ ਸ਼ੁੱਧਤਾ ਵਾਸਤੇ, ਤੇ ਸ਼ਮਸ਼ਾਨ ਘਾਟ 'ਚ ਵੀ ਬੂਟੇ ਬਹੁਤ ਜ਼ਿਆਦਾ ਲਗਾਏ ਗਏ ਆ ਜੀ। ਇਹ ਵੀ ਬੂਟੇ ਲੱਗੇ ਹੋਏ, ਇਹਨਾਂ ਨੇ ਸੱਠ ਸੱਤਰ ਬੂਟਿਆਂ ਦਾ ਵਾਣ ਕਤਲ ਕਰਤਾ ਜੀ।
ਕਿੱਡੇ ਕਿੱਡੇ ਬੂਟੇ ਸੀ?
ਤਕਰੀਬਨ ਡੇਢ ਦੋ ਦੋ ਕੁਇੰਟਲ ਬੂਟਾ, ਢਾਈ ਕੁਇੰਟਲ ਦਾ ਜੀ।
ਤੇ ਅਸੀਂ ਮੰਗ ਕਰਦੇ ਹਾਂ ਜੀ, ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ, ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ। ਉਲਟਾ ਇਹਨਾਂ ਦੇ ਕੋਈ ਸੱਟ ਨਹੀਂ ਲੱਗੀ, ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਹਨਾਂ ਦੀ ਵੀਡੀਓ ਬਣਾ ਲਈ, ਬਿਲਕੁਲ ਸਾਫ਼ ਸੂਰਤ ਜਾ ਰਹੇ ਹੈ ਜੀ, ਕੋਈ ਸੱਟ ਨਹੀਂ ਲੱਗੀ, ਆਪ ਤੁਰ ਕੇ ਜਾ ਰਹੇ ਹੈ ਜੀ। ਉਲਟਾ ਪਰਚਾ ਬਣਾਉਣ ਵਾਸਤੇ ਵੀ ਸਾਡੇ ਵੀ ਸੱਟ ਇਹਨਾਂ ਨੇ ਮਾਰਤੀ ਹੈ ਜੀ, ਜਦ ਕਿ ਅਸੀਂ ਖਾਲੀ ਗਏ ਆ, ਮੌਕਾ ਦਿਖਾਣ ਗਏ ਆ, ਅਜੇ ਕੁਝ ਵੀ ਨਹੀਂ ਅਸੀਂ ਕੀਤਾ। ਅਸੀਂ ਮੌਕਾ ਦਿਖਾਣ ਗਏ ਹਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ, ਤੇ ਇਹਨਾਂ ਨੇ ਗੁੰਡਾਗਰਦੀ ਨੂੰ ਆਹ ਗੰਦਾ ਨਾਚ ਨਚਾਇਆ ਜੀ। ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ। ਸਾਡੀ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਇਹਨਾਂ ਦੇ ਖਿਲਾਫ, ਇੱਕ ਤਾਂ ਜੋ ਇਹਨਾਂ ਨੇ ਬੂਟਿਆਂ ਦਾ ਕਤਲ ਕੀਤਾ ਹੈ, ਵਨਸਪਤੀ ਦਾ ਕਤਲ ਕੀਤਾ ਹੈ, ਉਹਦਾ ਪਰਚਾ ਦਰਜ ਕੀਤਾ ਜਾਵੇ। ਦੂਜਾ ਜੋ ਇਹਨਾਂ ਨੇ ਸਾਡੇ ਤੇ ਜਾਨ ਕਾਤਲਾਨਾ ਜਾਨਲੇਵਾ ਹਮਲਾ ਕੀਤਾ ਹੈ, ਉਹਦੀ ਵੀ ਸਖਤ ਸਖਤ ਕਾਰਵਾਈ ਕੀਤੀ ਜਾਣੀ ਬਣਦੀ ਹੈ ਜੀ।
ਉਹ ਵੀ ਇੱਥੇ ਹੀ ਦਾਖਲ ਨੇ?
ਹਾਂਜੀ, ਇੱਥੇ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ, ਸਰਪੰਚ ਪਿੰਡ ਸ਼ਤਾਬਗੜ੍ਹ ਤੋਂ ਜੀ।
ਕੀ ਮਾਮਲਾ ਹੋਇਆ ਤੁਹਾਡੇ ਪਿੰਡ 'ਚ?
ਸਰ, ਕੱਲ੍ਹ ਪੱਚੀ ਤਰੀਕ ਨੂੰ ਨਾ ਸਾਡੇ ਪਿੰਡ ਪਿੰਡ ਦੇ ਵਿੱਚ ਲਾਭ ਸਿੰਘ ਨੇ ਬੂਟੇ ਪੱਟ ਲਏ ਸੀ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ, ਪਾਪੂਲਰ ਤਕਰੀਬਨ ਸੱਤਰ ਅੱਸੀ ਬੂਟੇ ਸੀਗੇ, ਉਹ ਵੱਢਤੇ ਸੀ। ਉਸ ਤੋਂ ਬਾਅਦ ਅਸੀਂ ਚੌਂਕੀ 'ਚ ਵੀ ਰਿਪੋਰਟ ਕਰੀ। ਫਿਰ ਅਸੀਂ ਸੰਦੀਪ ਜੇਈ ਆ ਜੀ, ਸਾਡੇ ਨਾਲੇ ਪ੍ਰਬੰਧਕ ਲੱਗਿਆ, ਉਹਨਾਂ ਨੂੰ ਮੈਂ ਅਪੀਲ ਕਰੀ, ਉਹਨਾਂ ਨੇ ਵੀ ਐਪਲੀਕੇਸ਼ਨ ਲਿਖ ਕੇ ਜੀ ਮੈਨੂੰ WhatsApp ਕਰੀ। ਉਹ ਅਸੀਂ ਰਾਤ ਥਾਣੇ ਰਿਪੋਰਟ ਦੇ ਦਿੱਤੀ ਸੀਗੀ, ਆਪਣੇ ਵੱਲੋਂ ਵੀ ਦਰਖਾਸਤ ਦੇ ਦਿੱਤੀ ਅਸੀਂ, ਸੰਦੀਪ ਜੇਈ ਵੱਲੋਂ ਵੀ ਦੇ ਦਿੱਤੀ ਸੀਗੀ ਜੀ। ਉਸ ਤੋਂ ਬਾਅਦ ਵਿੱਚ ਰਾਤ ਰੋਕ ਕੁਛ ਨਹੀਂ ਜੀ, ਨਾ ਇਹਨਾਂ ਨੇ ਚੱਕੇ ਨਾ ਵਾਸਤਾ। ਅਸੀਂ ਸਵੇਰੇ ਗਏ ਸੀਗੇ ਥਾਣੇ। ਉਸ ਤੋਂ ਬਾਅਦ 'ਚ ਸੈਕਟਰੀ ਸਾਹਿਬ ਆਏ ਸੀ ਜੀ ਬਲਾਕ ਦੇ, ਬੀਡੀਓ ਸਾਹਿਬ ਨੇ ਭੇਜਿਆ ਸੀ ਸੈਕਟਰੀ ਨੂੰ ਵੀ ਤੂੰ ਮੌਕਾ ਦੇਖ ਕੇ ਆ। ਸੈਕਟਰੀ ਸਾਹਿਬ ਆਏ ਨੇ, ਮੈਂ ਗਿਆ ਮੌਕਾ ਦਿਖਾਉਣ ਜੋਗੇ ਤਾਂ ਉੱਥੇ ਲਾਭ ਸਿੰਘ ਦੇ ਬੇਟੇ ਸੀਗੇ ਦੋ ਤਿੰਨ, ਤਿੰਨ ਇਹਦੇ ਬੇਟੇ ਸੀ, ਦੋ ਇਹਦੇ ਭਤੀਜੇ ਸੀਗੇ ਲਾਭ ਸਿੰਘ ਦੇ। ਇਹਨਾਂ ਨੇ ਪਹਿਲਾਂ ਤਾਂ ਮੈਨੂੰ ਗਾਲੀ ਗਲੋਚ ਬਹੁਤ ਕਰੀ ਹੈ ਜੀ। ਸੈਕਟਰੀ ਆਪਣੇ ਜਿਹੜਾ ਸੈਕਟਰੀ ਸਾਹਿਬ ਹੈ, ਉਹ ਉੱਥੇ ਖੜਾ ਸੀਗਾ, ਮੌਜੂਦਾ ਸੈਕਟਰੀ ਆਪਣੇ ਪੰਚਾਇਤ ਦਾ ਉੱਥੇ ਖੜਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ਤਾਂ ਆਪਦੇ ਇੱਧਰ ਮੇਰੇ ਭੈਣ ਦਾ ਸੀਗਾ ਘਰ, ਅਸੀਂ ਉੱਧਰ ਨੂੰ ਆ ਗਏ ਹਾਂ। ਇਹ ਫਿਰ ਉੱਧਰੋਂ ਆ ਗਏ ਨੇ ਬਾਬਾ ਦਦਾਰ ਸਿੰਘ ਤੇ ਮਨਜੀਤ ਸਿੰਘ ਪੈਦਲ ਆ ਰਹੇ ਸੀ। ਇਹਨਾਂ ਨੇ ਉੱਧਰੋਂ ਆਉਂਦਿਆਂ ਹੋਇਆਂ ਨੇ, ਬਾਬੇ ਲਾਭ ਸਿੰਘ ਦੇ ਬੇਟੇ ਸੀਗੇ ਤੇ ਦੋ ਤਿੰਨ ਜਨਾਨੀਆਂ ਸੀ ਵਿੱਚ, ਇਹਦੇ ਭਤੀਜੇ ਸੀ ਦੋ। ਇਹਨਾਂ ਨੇ ਜੀ ਇਹਨਾਂ ਤੇ ਹਮਲਾ ਕਰਤਾ, ਸੱਟ ਕੁੱਟਮਾਰ ਕੀਤੀ, ਸੱਟ ਮਾਰ ਸੱਟਾਂ ਸੁੱਟਾਂ ਮਾਰੀਆਂ। ਜਾਣੀ ਮੈਂ ਸਾਹਮਣੇ ਮੈਂ ਤੇ ਸੈਕਟਰੀ ਦੇਖ ਰਹੇ ਹਾਂ ਅਸੀਂ। ਸੈਕਟਰੀ ਦੀ ਗੱਡੀ 'ਚ ਵੀ ਇੱਟ ਜਮਾਂ ਵੱਜਣੋਂ ਵੱਜਣੋਂ ਬਚੀ ਹੈ। ਫਿਰ ਸੈਕਟਰੀ ਸਾਹਿਬ ਮੌਕਾ ਦੇਖ ਕੇ ਜੀ ਫਿਰ ਉਹ ਚਲੇ ਗਏ ਨੇ। ਆਹ ਗੱਲ ਹੈ ਜੀ, ਬਾਬੇ ਲਾਭ ਸਿੰਘ ਦੇ ਮੁੰਡਿਆਂ ਨੇ, ਨਾ ਤਾਂ ਵਿੱਚ ਬਾਬਾ ਲਾਭ ਸਿੰਘ ਸੀ, ਉਹਦੇ ਬੇਟੇ ਸੀਗੇ ਔਰ ਉਹਦੇ ਭਤੀਜੇ ਸੀ, ਦੋ ਤਿੰਨ ਜਨਾਨੀਆਂ ਸੀ ਉਹਨਾਂ ਦੀਆਂ। ਉਹਨਾਂ ਨੇ ਇਹਨਾਂ ਦੇ ਸੱਟਾਂ ਸੁੱਟਾਂ ਮਾਰੀਆਂ ਨੇ।
ਪੁਰਾਣੀ ਰੰਜਿਸ਼ ਹੈ ਕੋਈ?
ਕੋਈ ਪੁਰਾਣੀ ਰੰਜਿਸ਼ ਨਹੀਂ ਸਰ, ਨਾ ਕੋਈ ਸਾਡਾ ਕੋਈ ਉਹਨਾਂ ਦੇ ਨਾਲ ਕੋਈ ਜਾਣੀ ਲੈਦਾ ਇਲੈਕਸ਼ਨ ਜ਼ਰੂਰ।
ਜਿਹੜੀ ਜ਼ਮੀਨ ਆ ਉਹ ਕਿਹਦੀ ਆ?
ਜ਼ਮੀਨ ਪੰਚਾਇਤ ਦੀ ਜ਼ਮੀਨ ਹੈ ਜੀ। ਪਿਛਲੇ ਸਾਲ ਬਾਬਾ ਲਾਭ ਸਿੰਘ ਦੇ ਨਾਂ ਸੀਗਾ ਜੀ ਉਹ ਪਲਾਟ, ਐਤਕੀ ਹੈਗਾ ਗੁਰਨਾਮ ਸਿੰਘ ਬੁੱਧ ਸਿੰਘ ਦੇ ਨਾਮ ਤੇ। ਇਹ ਅੱਧਾ ਪੌਣਾ ਕਿੱਲਾ ਜ਼ਮੀਨ ਦੇ ਵਿੱਚ ਪਾਪੂਲਰ ਲਾਏ ਹੋਏ ਨੇ ਇਹਨਾਂ ਨੇ, ਉਹ ਨਜਾਇਜ਼ ਕਬਜ਼ਾ ਦੱਬਿਆ, ਉਹੀ ਵੱਢ ਕੇ ਵੱਢਣ ਲੱਗੇ ਸੀਗੇ, ਕਿਉਂਕਿ ਪੰਚਾਇਤ ਦੇ ਨਾ ਇਹਨਾਂ ਜ਼ਮੀਨ ਉਹ ਠੇਕੇ ਤੇ ਲਈ ਹੈ, ਨਾ ਗੁਰਨਾਮ ਸਿੰਘ ਨੂੰ ਠੇਕਾ ਦਿੱਤਾ ਇਹਨਾਂ ਨੇ। ਠੀਕ ਹੈ ਜੀ, ਆਹ ਗੱਲਬਾਤ ਹੈ। ਕੋਈ ਸਾਡੀ ਪੁਰਾਣੀ ਇਲੈਕਸ਼ਨ ਹੈਗੇ ਨੇ ਇੱਕ ਦੂਜੇ
ਜ਼ਮੀਨ ਵਿਕੀ ਕਦੋਂ ਆ, ਇਹਨਾਂ ਦੇ ਨਾਮ ਕਦੋਂ ਟ੍ਰਾਂਸਫਰ ਹੋਈ ਹੈ?
ਇਹਨਾਂ ਦੇ ਜੀ।
ਜ਼ਮੀਨ ਹੈ ਸ਼ਾਮਲਾਟ ਹੈ ਜੀ।
ਇਹ ਤਾਂ ਪੰਚਾਇਤ ਦੀ ਜ਼ਮੀਨ ਹੈ ਜੀ ਇਹ ਸਾਰੀ ਹੋਈ, ਕੋਈ ਪੰਚਾਇਤ ਦੀ ਜ਼ਮੀਨ ਹੈ, ਕੋਈ ਕਿਸੇ ਦੀ ਮਾਲਕੀ ਨਹੀਂ ਹੈਗੀ।
ਕਿਸੇ ਦਾ ਨਾਂ ਨਹੀਂ ਹੈਗੀ ਕਿਸੇ ਦੀ ਜ਼ਮੀਨ। ਦਰਖਤ ਕਿੰਨੇ ਸੀ ਟੋਟਲ?
ਸੱਠ ਸੱਤਰ ਦਰਖਤ ਸੀਗੇ ਜੀ।
ਮੌਜੂਦਾ ਪਏ।
ਹਾਂਜੀ, ਅਸੀਂ ਕੱਲ੍ਹ ਲੇਬਰ ਵਾਲਿਆਂ ਨੂੰ ਰੋਕਿਆ, ਇਹਨਾਂ ਨੇ ਅੱਜ ਜ਼ਬਰਦਸਤੀ ਲਿਆ ਕੇ ਵੀਹ ਪੱਚੀ ਬੰਦੇ ਲੇਬਰ ਵਾਲੇ ਲਾ ਕੇ, ਨਾਲੇ ਇਹਦੇ ਬੇਟੇ ਲੱਗੇ ਸੀ ਨਾਲ, ਇਹਨਾਂ ਨੇ ਲਿਆ ਕੇ ਉਹਨਾਂ ਨੂੰ ਦਬਾ ਦਬਾ ਆਰੀ ਦੇ ਨਾਲ ਵੱਢ ਟੁੱਕ ਕਰਕੇ ਲੱਦਣ ਲੱਗੇ ਸੀ। ਅਸੀਂ ਰੋਕਣ ਗਏ ਹਾਂ, ਸੈਕਟਰੀ ਸਾਹਿਬ ਆਏ ਨੇ, ਇਹਨਾਂ ਨੇ ਫਿਰ ਗਾਲੀ ਗਲੋਚ ਕਰੀ ਹੈ, ਇਹਨਾਂ ਮੁੰਡਿਆਂ ਦੇ ਸੱਟਾਂ ਮਾਰੀਆਂ ਨੇ ਜਿਨ੍ਹਾਂ ਨੇ ਤੇਜ਼ ਧਾਰ ਹਥਿਆਰਾਂ ਨਾਲ।
ਟੋਟਲ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਹਾਂਜੀ,
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਤਿੰਨ ਛੇ ਸੱਤ ਬੰਦੇ ਸੀਗੇ ਜੀ, ਤਿੰਨ ਤਾਂ ਬਾਬਾ ਲਾਭ ਸਿੰਘ ਦੇ ਬੇਟੇ ਹੀ ਸੀ, ਦੋ ਭਤੀਜੇ ਸੀ, ਬਾਕੀ ਅਸੀਂ ਸਾਹਮਣੇ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ?
ਸਾਜ਼ਿਸ਼ ਕਰਤਾ ਨਾਲ।
ਇਹਨਾਂ ਦੇ ਕੋਲ ਖਨੀ ਇੱਕ ਤਾਂ ਉਹ ਕੜੇ ਜਿਹੇ ਦੇ ਨਾਲ ਸੱਟ ਮਾਰੀ ਹੈ, ਕੋਈ ਕਿਰਪਾਨ ਸੀਗੀ ਇੱਕ ਦੇ ਕੋਲ, ਉਹਨੇ ਕਿਰਪਾਨ ਨਾਲ ਮਾਰੀ ਹੈ। ਅਸੀਂ ਜਾਣੀ ਕਿੱਲਾ ਅੱਧਾ ਕੁ ਕਿੱਲਾ ਦੂਰ ਖੜੇ ਸੀ।
ਕਿੰਨੇ ਜ਼ਖਮੀ ਕਿੰਨੇ ਹੋਏ ਆ?
ਜ਼ਖਮੀ ਦਾ ਇੱਕ ਇੱਕ ਹੋਇਆ ਜਾਣੀ ਬਾਬੇ ਦੀਦਾਰ ਸਿੰਘ ਦੀ ਕੁੱਟਮਾਰ ਹੋਈ ਹੈ, ਉਹ ਮਨਜੀਤ ਸਿੰਘ ਦੇ ਸੱਟਾਂ ਲੱਗੀਆਂ ਨੇ ਜੀ, ਜਿੰਨੀਆਂ ਲੱਗੀਆਂ ਨੇ।
ਕਿੰਨੀਆਂ ਕੁ ਸੱਟਾਂ ਨੇ?
ਸਿਰ ਤੇ ਸੱਟ ਲੱਗੀ ਹੈ ਜੀ ਬਹੁਤ ਜ਼ਿਆਦੀ ਔਰ ਤੇਜ਼ ਤਾਂ।
ਸ਼ਤਾਬਗੜ੍ਹ ਦੇ ਹੀ ਨੇ ਇਹ ਵੀ?
ਹਾਂਜੀ ਹਾਂਜੀ, ਸ਼ਤਾਬਗੜ੍ਹ ਦੇ ਨੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਹੋਊਗੀ ਜੀ ਪੰਤਾਲੀ ਬਿਆਲੀ ਤਰਤਾਲੀ ਕੁ ਸਾਲ ਦੀ ਹੋਊਗੀ ਜੀ।
ਚਾਲੀ ਸਾਲ।
ਹਾਂਜੀ, ਵਿਆਹੇ ਹੋਏ ਨੇ, ਬੱਚੇ ਨੇ ਜੀ, ਬੇਟੇ ਨੇ ਮਨਜੀਤ ਸਿੰਘ ਦੇ।
ਵਿਆਹੇ ਹੋਏ ਨੇ ਇਹ? ਹੂੰ ਪੁਲਿਸ ਨੂੰ ਇਤਲਾਹ ਜਦੀ?
ਪੁਲਿਸ ਨੂੰ ਇਤਲਾਹ ਦਿੱਤੀ ਸੀਗੀ ਜੀ, ਮੈਂ ਹੁਣ ਐਸਐਚਓ ਸਾਹਿਬ ਨੂੰ ਵੀ ਦੱਸਤਾ, ਚੌਕੀ ਇੰਚਾਰਜ ਨੂੰ ਵੀ ਦੱਸਿਆ ਭਾਈ ਵਿਆਹ ਆਹ ਗੱਲ ਹੋ ਗਈ ਹੈ।
ਉਹ ਸਾਡੀ ਕੋਈ ਸੁਣੀ ਨਹੀਂ ਸਰ ਹੁੰਦੀ ਇੱਥੇ।
ਯਾਨੀ ਸਾਡੀ ਕੋਈ ਸੁਣੀਂਦ ਨਹੀਂ ਜੀ ਹੋ ਰਹੀ ਹੈਗੀ, ਨਾ ਤਾਂ ਐਸਐਚਓ ਸਾਹਿਬ ਸਾਡੇ ਉੱਤੇ ਕੋਈ ਗਏ ਨੇ ਮੌਕਾ ਦੇਖਣ, ਇਕੱਲੇ ਮੁਨਸ਼ੀ ਨੂੰ ਭੇਜਿਆ ਸੀ, ਮੁਨਸ਼ੀ ਇੱਕ ਵਾਰੀ ਸਵੇਰੇ ਰੋਕ ਕੇ ਆ ਗਿਆ, ਦੁਬਾਰਾ ਫੇਰ ਲੱਗ ਗਏ ਨੇ ਉੱਦਾਂ ਹੀ ਇਹ ਚੱਕ ਚੱਕਣ, ਮਾੜਾ ਮੋਟਾ ਜਿਹਾ ਕਰਕੇ ਗੇੜਾ ਮਾਰ ਕੇ ਕੱਖ ਨਹੀਂ ਜੀ ਫਿਰ ਇਹਨਾਂ ਨੇ ਕਰਿਆ ਹੈਗਾ।
ਮਿੱਟੀ ਲਾਤੀ ਹੈ।
ਕੀ ਮੰਗ ਕਰ?
ਮੰਗ ਤਾਂ ਇਹੀ ਅਸੀਂ ਕਰਦੇ ਹਾਂ ਜੀ, ਮੰਗ ਕੀ ਕਰਨੀ ਹੈ, ਲਾਭ ਸਿੰਘ ਝਾੜੂ ਵਾਲਿਆਂ ਦੀ ਸਰਕਾਰ ਦਾ ਬਣਿਆ ਪ੍ਰਧਾਨ, ਠੀਕ ਹੈ ਜੀ, ਉਹੀ ਕਰਾ ਜੋ ਵੀ ਕਰਾਉਂਦਾ। ਅੱਗੇ ਵੀ ਪਹਿਲਾਂ ਇਹਨਾਂ ਮੁੰਡਿਆਂ ਤੇ ਦੋ ਤਿੰਨ ਜਣਿਆਂ ਤੇ ਨਜਾਇਜ਼ ਪਰਚਾ ਕਰਾਇਆ, ਸਾਡੇ ਤੇ ਖੁਦ ਪੰਚਾਇਤ ਤੇ ਨਜਾਇਜ਼ ਨੌ ਬੰਦਿਆਂ ਤੇ ਪਰਚਾ ਕਰਾਇਆ ਜੀ ਇਹਨਾਂ ਨੇ, ਠੀਕ ਹੈ ਜੀ। ਸਾਡੇ ਹੋਰ ਤਾਂ ਗੱਲ ਕੋਈ ਨਹੀਂ, ਹੁਣ ਇਹ ਧੱਕਾਸ਼ਾਹੀ ਕਰਦੇ ਨੇ, ਹੋਰ ਗੱਲ ਕੁਛ ਨਹੀਂ, ਧੱਕੇਸ਼ਾਹੀ ਦੇ ਨਾਲ ਜ਼ਬਰਦਸਤ ਕਰਦੇ ਨੇ ਇਹ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਕੋਈ ਵੀ ਸਾਡੀ ਜਿਹੜੀ ਇਹ ਹੋਈ ਹੈ, ਸਾਡੀ ਇਹਨਾਂ ਦੇ ਉੱਤੇ ਬਣਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਛੋਟਾ ਜਿਹਾ ਸਰ, ਛੋਟਾ ਜਿਹਾ
ਹਰ ਜੋ ਇਹਨਾਂ ਨੇ ਪੂਲਰ ਕੱਟੇ ਨੇ, ਉਹ ਇਹਨਾਂ ਨੇ ਇੰਨਾ ਨੁਕਸਾਨ ਕਤਲੇਆਮ ਕਰਿਆ ਜੋ ਪੂਲਰਾਂ ਦਾ, ਉਹ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ। ਜੋ ਸਰਦਾਰ ਮਨਜੀਤ ਸਿੰਘ ਦੇ ਸੱਟ ਮਾਰੀ ਹੈ, ਉਹਦੀ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ ਜੀ।
ਸਰ, ਇੱਕ ਛੋਟਾ ਜਿਹਾ ਬਿਆਨ ਦੇ।
ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਹਰਪ੍ਰੀਤ ਦੀ ਐਸ ਟੀ ਐਸ ਸਮਰਾਲਾ।
ਹਾਂ ਡਾਕਟਰ ਸਾਹਿਬ, ਸ਼ਤਾਬਗੜ੍ਹ ਦਾ ਇੱਕ ਕੇਸ ਹੈ, ਕੀ ਹੈਗੀ ਹੈ ਡਿਟੇਲ?
ਹਾਂਜੀ, ਇੱਕ ਲੜਾਈ ਝਗੜੇ ਦੇ ਨਾਲ ਦੋ ਪੇਸ਼ੈਂਟ ਆਏ ਆ। ਇੱਕ ਦਾ ਨਾਮ ਹੈਗਾ ਮਨਜੀਤ ਸਿੰਘ ਸਨ of Joginder Singh, ਜਿਹੜਾ ਦੂਜਾ ਹੈਗਾ ਜਤਿੰਦਰ ਸਿੰਘ ਸਨ of late Dhian Singh. ਇਹ ਆਪਸ ਦੇ ਵਿੱਚ ਇਹਨਾਂ ਦੀ ਉੱਥੇ ਪਿੰਡ ਦੇ ਵਿੱਚ ਕੋਈ ਮਤਲਬ ਕਿ ਲੜਾਈ ਵਗੈਰਾ ਹੋਈ ਆ, ਝਗੜਾ ਇਹਨਾਂ ਦਾ ਹੋਇਆ, ਇੱਕ ਦੂਜੇ ਤੇ ਮਤਲਬ ਪਾਰਟੀ ਇਲਜ਼ਾਮ ਲਾ ਰਹੇ ਆ ਵੀ ਸੱਟਾਂ ਮਾਰੀਆਂ ਨੇ।
ਹੂੰ
ਤੇ ਅਸੀਂ ਹੁਣ ਇਹਨਾਂ ਨੂੰ ਫਸਟ ਏਡ ਦੇ ਕੇ ਇਹਨਾਂ ਦੇ ਜਿਹੜਾ ਐਮ ਐਲ ਆਰ ਰਿਪੋਰਟ ਆ ਉਹ ਤਿਆਰ ਕਰਕੇ ਜਾਂ ਕੋਈ ਐਕਸਰੇ ਐਡਵਾਈਜ਼ ਹੁੰਦਾ ਵਾ, ਉਹ ਅਸੀਂ ਫਿਰ ਅਸੀਂ ਔਰ ਉਹਨੂੰ ਥਾਣੇ ਨੂੰ ਭੇਜ ਦਾਂਗੇ ਅੱਗੇ ਟਰੀਟਮੈਂਟ ਵਾਸਤੇ।
ਹੂੰ
ਤੇ ਜੋ ਉਹਦਾ ਇਲਾਜ ਹੋਊਗਾ ਇੱਥੇ ਕੀਤਾ ਜਾਊਗਾ, ਜੇ ਕੋਈ ਐਕਸਰੇ ਵਗੈਰਾ ਸੀਟੀ ਵਗੈਰਾ ਉਹ ਆਪਾਂ ਹਾਇਰ ਸੈਂਟਰ ਤੋਂ ਕਰਵਾ ਲਾਂਗੇ ਉੱਥੋਂ ਨਾਲ ਉਹਦੇ।
ਡਾਕਟਰ ਸਾਹਿਬ, ਅਹ, ਜਿਹੜੇ ਬਜ਼ੁਰਗ ਨੇ, ਅਹ, ਕਿੰਨੀ ਕੁ ਉਮਰ ਹੈਗੀ ਆ ਉਹਨਾਂ ਦੀ?
ਹਾਂਜੀ, ਉਹਨਾਂ ਦੀ ਤਕਰੀਬਨ ਚੁਤਾਲੀ ਪੰਤਾਲੀ ਸਾਲ ਦੀ ਉਮਰ ਆ ਉਹਨਾਂ ਦੇ।
ਉਹ- ਉਹਨਾਂ ਦੇ ਇੰਜਰੀ ਕਿੱਥੇ ਹੈਗੀ ਹੈ ਜੀ?
ਉਹਨਾਂ ਦੇ ਹੈਡ ਇੰਜਰੀ ਹੈਗੀ ਆ ਰਾਈਟ ਸਾਈਡ 'ਤੇ ਸਿਰ ਦੇ ਵਿੱਚ, ਤੇ ਉਹ ਫਿਰ ਅਸੀਂ ਉਸ ਹਿਸਾਬ ਨਾਲ ਟਰੀਟਮੈਂਟ ਕਰਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਐਡਵਾਈਜ਼ ਕੀਤਾ, ਉਹ ਅਸੀਂ ਕਰਵਾ ਕੇ ਅੱਗੇ ਫਰਦਰ ਥਾਣੇ ਨੂੰ ਨਾਲ ਰਿਪੋਰਟ ਦੇ ਦਿਆਂਗੇ ਉਹਦੇ।
ਤੇ ਜਿਹੜਾ ਦੂਸਰਾ ਲੜਕਾ ਹੈ ਜੀ,
ਦੂਸਰੇ ਲੜਕੇ ਦੇ ਉਹਦੇ ਵੀ ਸੱਟ ਹੈਗੀ ਆ, ਮਾਈਨਰ ਇੰਜਰੀਜ਼ ਆ ਉਹਦੇ ਫੋਰ ਹੈਡ 'ਤੇ, ਉਹਦੇ ਅਬਰੇਸ਼ਨ ਵਗੈਰਾ ਹੈਗਾ ਵਾ, ਉਹਦਾ ਵੀ ਅਸੀਂ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਵਾ। ਦੋਨੇ ਪਾਰਟੀਆਂ ਉਹਦੀ ਅਠਾਈ ਸਾਲ ਦਾ ਹੈਗਾ ਜਤਿੰਦਰ।
ਕਿੰਨੀ ਕੀ ਉਮਰ ਹੈਗੀ ਉਹਦੀ? ਤੇ ਸਰ, ਕਿੰਨੇ ਕੁ ਵਜੇ ਆਏ ਸੀ?
ਤਕਰੀਬਨ ਇੱਕ ਇੱਕ ਜਿਹੜਾ ਪੇਸ਼ੈਂਟ ਆ ਉਹ ਹੈਗਾ ਪੌਣੇ ਕੁ ਇੱਕ ਵਜੇ ਆਇਆ ਸੀਗਾ ਤੇ ਇੱਕ ਪੇਸ਼ੈਂਟ ਇੱਕ ਵਜੇ ਆਇਆ ਪੰਦਰਾਂ ਮਿੰਟ।
ਇਸ ਸੰਬੰਧੀ MACHHIWARA ਥਾਣਾ ਮੁਖੀ ਪਵਿੱਤਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਐਸਓ ਸਾਹਿਬ, ਮ- ਜੋ ਪਿੰਡ ਸਤਾਬਗੜ੍ਹ ਲੜਾਈ ਹੈ, ਉਹ ਕੀ ਮਾਮਲਾ ਜੀ?
ਇਹ ਅਹ, ਸ਼ਿਕਾਇਤ ਆਈ ਹੈ ਜੀ ਕਿ ਕੋਈ ਦਰਖਤਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ ਜੀ। ਹਸਪੀਟਲ ਦਾਖਲ ਨੇ, ਉੱਥੇ ਸਾਡਾ ਥਾਣੇਦਾਰ ਸਾਹਿਬ ਜਾਊਗਾ, ਸਟੇਟਮੈਂਟ ਜੇ ਉਹ ਦੇਣਗੇ ਉਹਦਾ ਉਹਦੇ ਹਿਸਾਬ ਕਾਨੂੰਨੀ ਕਾਰਵਾਈ ਅਮਲ 'ਚ ਲੈਂਦੀ ਜਾਊ।
ਇਹ ਸੰਬੰਧੀ ਕੋਈ ਤੁਹਾਨੂੰ ਪਹਿਲਾਂ ਵੀ ਸ਼ਿਕਾਇਤ ਆਈ ਹੈ ਕੋਈ?
ਪਹਿਲਾਂ ਕੋਈ ਸ਼ਿਕਾਇਤ ਨਹੀਂ ਆਈ ਜੀ।
ਵੀ ਦਰਖਤਾਂ ਦਾ ਮਾਮਲਾ ਬਹੁਤ ਜਾਇਜ਼ ਹੈ ਜਾਂ ਪੰਚਾਇਤੀ ਜਗ੍ਹਾ ਵਿੱਚ ਆ ਕਿ ਦੂਜੀ ਮਾਲਕੀ ਜਗ੍ਹਾ ਦੇ ਵਿੱਚ ਹੈ?
ਜੀ, ਉਸ ਜਿਹੜਾ ਦਰਖਤਾਂ ਦਾ ਵੇਰਵਾ, ਜ਼ਮੀਨ ਬਾਰੇ, ਚੁਕੌਤੇ ਬਾਰੇ ਜੋ ਵੀ ਅਸੀਂ ਇੱਕ ਲੈਟਰ ਮੂਵ ਕਰਨਾ ਬੀਡੀਪੀਓ ਸਾਹਿਬ ਨੂੰ। ਅੱਜ ਛੁੱਟੀ ਸੀ, ਸਾਡਾ ਲੈਟਰ ਰਿਸੀਵ ਨਹੀਂ ਹੋ ਸਕਿਆ। ਅਸੀਂ ਸਾਰਾ ਵੇਰਵਾ ਬੀਡੀਪੀਓ ਦਫ਼ਤਰ ਤੋਂ ਲੈ ਕੇ ਫਿਰ ਫਰਦਰ ਅੱਗੇ ਕਾਰਵਾਈ ਅਮਲ ਚ ਲਿਆਵਾਂਗੇ।